नमस्कार मैं खुशी और आप देख रहे सरकार न्यूज आइए नजर डालते हैं आज की बड़ी खबर पर पेट्रोल पंप पर अधिक रीडिंग दिखाकर कम ईंधन भरने का मामला सामने आया है पेट्रोल पंप पर देर शाम तक टिप्पण मालिक और पेट्रोल पंप के बीच तीखी नोकझोंक होती रही जब कोई समाधान नहीं हुआ तो टिप्पर मालिक ने कहा की वह इस बारे में जिला प्रशासन और जिला खाद नियंत्रक ऐसी शिकायत करेंगे यह पूरा मामला पटियाला के सरहिंद रोड स्थित एक पेट्रोल पंप आरोप ईंधन न होने को लेकर टिप्पर चालक और पेट्रोल पंप मालिकों के बीच जमकर बहस हुई इसके बाद पेट्रोल पंप आरोप हंगामा हो गया आपको बता दें कि हादसे के समय जब एक टिप्पर चालक ने पेट्रोल पंप से टिप्पर में डीजल भराया तो उसमें तीन सौ बानवे लीटर डीजल भर गया लेकिन चालक इस बात से हैरान था कि टिप्पण की टंकी की क्षमता सिर्फ एक लीटर के आसपास है और टंकी में उससे पहले भी तेल था तो तीन सौ बानवे लीटर तेल कैसे भर गया इस बारे में जब उसने पेट्रोल पंप मालिकों से बात की तो उन्होंने कोई संतोषजनक जवाब नहीं दिया तो टिप्पर चालक ने इस पूरे बवाल का वीडियो बनाना शुरू कर दिया गुस्से में आए टिप्पर मालिक ने उसका मोबाइल छीन लिया और फोन खो दिया जिसके बाद टिप्पर मालिक भी वहां पहुंच गया और उसके साथ कई अन्य ट्रक चालकों ने हंगामा किया जो देश शाम तक जारी रहा इसके बाद तय हुआ की टिप्पर ऐसी सारा तेल निकाल दिया जाए और वह भीख मांग ले। जब सारा तेल निकल गया तो वह भीख मांग तेल ले गया फिर तीन लीटर के अलावा कुल तीन लीटर हो गए जिस पर चालक ने आरोप लगाया की पहले तो टिप्पर में छह लीटर तेल नहीं हो सकता था क्योंकि अगर टिपर में 30 लीटर तक तेल नहीं होता तो वह स्टार्ट ही नहीं होता इसलिए पहले ही टिपर में 40 लीटर से ज्यादा तेल था इसमें से तीन सौ बानवे लीटर तेल गलत मशीन के कारण है जबकि तेल था ही नहीं उसके बाद टिपर मालिकों ने पेट्रोल पंप मालिकों पर आरोप लगाया कि ये सब गड़बड़ है और मशीन ज्यादा चलती है लेकिन तेल कम है जैसा की आज हमारे साथ हुआ है क्यूँकी हमारे ट्रक में पहले से ही तेल था लेकिन पेट्रोल पंप मालिक ने कहा की हमारे मशीने बिल्कुल सही है और टिपर चालक ने जो कहा वह पूरी तरह से बेबुनियाद है उसके बाद जब कोई नतीजा नहीं निकला तो देर शाम टिपर मालिक वहाँ से लौटकर और चेतावनी ਕੇ ਵੇ ਉੱਚ ਅਧਿਕਾਰੀਆਂ ਨੂੰ ਸਿਲ ਕੇ ਇਸ ਸੰਬੰਧ ਮੇ ਕਾਰਵਾਈ ਦੀ ਮੰਗ ਕਰਨਗੇ ਜੀ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਡਿਪਰਾਂਸ ਵਾਰ ਆਪਣੇ ਟਿਪਰ ਚਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਇਹ ਦੋਸ਼ ਲਗਾਏ ਜੀ ਬਿਲਕੁਲ ਗਲਤ ਹੈ ਜੀ ਇਹਨਾਂ ਦਾ ਠੀਕ ਹੈ ਨਾ ਇਹਨਾਂ ਨੇ ਤੇਲ ਪੋਆ ਹੈ ਜੀ ਪਹਿਲਾਂ ਤਾਂ ਇਹਨਾਂ ਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ ਦੇ ਤੇਲ ਪਿਆ 392 ਲੀਟਰ ਜੀ ਇਹਦਾ 65 ਲੀਟਰ ਦੇ ਮੈਂ ਤਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਆ ਕੈਮਰਾ ਪਰ ਮਾਨਣਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾਲਾ ਜੋ ਵੀ ਪੰਪ ਮੰਨ ਲਗੇ ਉਹਦੇ ਵਾਲੀ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਕੈਮਰਾ ਸੇਲ ਦੇ ਅਫਸਰ ਜੋ ਮਰਜ਼ੀ ਬਲਾਓ ਜੋ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇਲ ਵਿੱਚ ਪਿਆ ਹੋਊਗਾ ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ ਇੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ ਕਰਿੰਦੇ ਨੇ ਤੇਲ ਪਾ ਲੈ ਲਵੇ ਡਰਾਈਵਰ ਖੜਕੇ ਡਰਾਈਵਰ ਨੇ ਤੇਲ ਪਵਾਇਆ ਭਾਈ ਜੋ ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਕੋਇਆ ਫਿਰ ਫੋਨ ਕਿਉਂ ਕੋਇਆ ਭਾਈ ਜੀ ਫੋਨ ਤਾਂ ਕਿਹਾ ਹੋਇਆ ਇਹਨਾਂ ਦਾ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੇ ਵੱਲੋਂ ਪਰਮਿਸ਼ਨਾਂ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜੀਦੇ ਵਾਸਤੇ ਕੀ ਨਾਮ ਹੈ ਤੁਹਾਡਾ ਨਾਪਰੇ ਸਿੰਘ ਜੀ ਨਾਪਰੇ ਕੀ ਮਾਮਲਾ ਹੋ ਗਿਆ ਮੈਂ ਯੂਰੇ ਤੇਲ ਪਾਉਣ ਆਇਆ ਸੀ ਇਹ ਅੰਕੁਰ ਪੰਪਾ ਸਰਹੰਦ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾਤੇ ਮੇਰੀ ਗੱਡੀ 'ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਿਹਾ ਜੀ ਕੋਈ ਗੱਲ ਨਹੀਂ ਕੱਢ ਲਓ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਭਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 5530 ਸਿਗਨਾ ਜੀ ਕਨਫਰਮ ਹੈ ਕਿ 30 40 ਲੀਟਰ ਜੀ ਰਿਜ਼ਰਵ ਹਾਂ ਜੀ ਹਾਂ ਜੀ 30 40 ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ ਸੈਲਫ ਸੈਲਫ ਕਿੰਨੇ ਚੀ ਦੀ ਵਜ ਸਕਦੀ ਹੈ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ। ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ? ਘੱਟੋ ਘੱਟ 4 ਉਂਗਲ ਤੇਲ ਹੋਣਾ ਚਾਹੀਦਾ। 30 ਕਿਲੋਲਿਟਰ, 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ। ਤੇ ਬਿੱਟੀ ਕਰ ਨੂੰ ਤੁਹਾਡਾ ਮੋਬਾਈਲ ਵੀ ਖੋਇਆ ਗਿਆ ਸੀ ਉਹ ਕੀ ਮਾਮਲਾ? ਉਹ ਜੀ ਮੈਂ ਵੀਡੀਓ ਬਣਾਉਣ ਲੱਗਿਆ ਸੀਗਾ ਪੰਪ ਦੀ ਵੀ ਆਹ ਪੰਪ ਆ ਤੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚੋਂ ਮੇਰੇ ਕੋਲ ਵੀਡੀਓ ਮੇਰੇ ਫੋਨ 'ਤੇ ਹੋਣ ਵੀ ਪਈਆ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗ ਗਿਆ ਸੀਗਾ ਜੀ